ਲੈ ਬਈ ਚਰਨੇ, ਹੁਣ ਆਪਾਂ ਬਹੁਤੀਆਂ ਗੱਲਾਂ ਦਾ ਗਿੱਧਾ ਫੇਰ ਪਾਵਾਂਗੇ, ਠੀਕ ਹੈ? ਪਹਿਲਾਂ ਮੁੰਡੇ ਨੂੰ ਘੋੜੀ ਤੇ ਚੜਾਵਾਂਗੇ। ਹਾਂ, ਕੀ ਮੰਗਦਾ ਇਹਨਾਂ ਦਾ?
ਹੁਣ ਛੀਏ ਲੈਣੀ ਨੇ ਬਾਬਾ ਜੀ।
ਛੀਏ ਲੈਣੀਆਂ ਨੇ।
ਲੈ ਲਾਂਗੇ, ਛੀਏ ਲੈ ਲਾਂਗੇ।
ਠੀਕ ਆ ਜੀ। ਤਾਇਆ ਦੇਖ, ਮੁੱਲ ਤਾਂ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਚੱਲ।
ਹਾਂ।
18,000 ਨੂੰ ਬੱਕਰੀਆਂ ਦੇ ਦੇ।
ਹੈਂ?
18,000।
ਕੋਈ ਗੱਲ ਨਹੀਂ, ਖੜ ਬਾਬਾ, ਖੜ ਬਾਬਾ, ਖੜ। ਆ ਫੜਿਓ ਕੰਨ, ਇੱਧਰ ਆ ਮੇਰੇ ਲਵੇ ਓਟ ਚ, ਉਰੇ ਆ।
ਖੜੇ ਆ, ਖੜੇ ਆ ਬਾਬਾ ਜੀ ਨਹੀਂ।
ਰਿਹਾ ਕਰੋ ਰੱਬ ਕੋਲੋਂ ਡਰ ਕੇ, ਬਾਹਲਾ ਮੁੱਲ ਨਾ ਮੰਗਿਆ ਕਰ। 18,000 ਨੂੰ ਬਾਬਾ ਨਹੀਂ ਝੱਲਦਾ ਬੱਕਰੀਆਂ, ਠੀਕ ਹੈ? ਉਹ ਕਹਿੰਦਾ ਮੈਂ ਵੀ ਗਰੀਬ ਹਾਂ, ਗਾਹਾਂ ਦੀ ਗਾਹਾਂ ਗਰੀਬ ਪਰਿਵਾਰਾਂ ਦੇ ਕੰਮ ਕਰਨੇ ਨੇ।
ਠੀਕ ਆ ਜੀ।
ਸੱਚ ਮਾਰ ਸਕਦੇ ਹੋ ਆਪਣਾ।
ਨਹੀਂ, ਕੋਈ ਗੱਲ ਨਹੀਂ ਬਾਬਾ ਜੀ।
ਕੋਈ ਠੱਗ ਨਹੀਂ, ਚੋਰ ਨਹੀਂ, ਵਿਚਾਰਾ ਸੱਚਾ ਬੰਦਾ ਹੈ।
ਠੀਕ ਆ ਜੀ।
ਸਾਲਾਂ ਤੋਂ ਕਰ ਰਹੇ ਆ, ਮਾਲ ਕਰਾ ਰਹੇ ਆ।
ਉਹ ਕਹਿੰਦਾ 11,000 ਨੂੰ, ਪਰ ਮੈਂ 11 ਨੂੰ ਨਹੀਂ ਕਹਿੰਦਾ। ਬਾਬੇ ਨੂੰ ਮੈਂ ਨਾ ਦੇ ਕਰਤੀ, ਜਵਾਬ ਦੇਤਾ। ਲੈ 12,000 ਨੂੰ ਬੱਕਰੀਆਂ ਦੇ।
ਨਹੀਂ ਹੁੰਦੀਆਂ ਤਾਂ।
ਫਿਰ ਹੁਣ ਕੀ ਕਰੀਏ?
ਆਪ ਨੂੰ ਨਹੀਂ ਨਾ ਮਿਲਦੀਆਂ ਬਾਹਰੋਂ।
ਫਿਰ ਦੇਣੀਆਂ ਕਿੰਨੇ ਨੂੰ ਨੇ?
ਕਿਉਂ ਜੀ?
ਰਸਤਾ ਤਾਂ ਪਾ ਦੇ ਕੋਈ।
17,500 ਨੂੰ ਬੱਕਰੀਆਂ ਲੈ ਜਾ।
ਨਹੀਂ ਮਿਲਣੀਆਂ। ਤੇਰੀ ਮਾੜੀ ਚੰਗੀ ਸਭ ਵਿੱਚ ਆ ਗਈ, ਠੀਕ ਹੈ? ਇਹਦੇ ਥੱਲੇ ਬੱਚਾ ਹੈਗਾ ਕੋਈ?
ਇੱਕ ਬੱਚਾ ਜੀ।
ਹਾਂ, ਉਹ ਬੱਚਾ ਮਿਲੂਗਾ ਬਾਬਾ ਜੀ ਆਪਾਂ ਨੂੰ, ਐਤੀ ਵੀ ਹੈ ਨਹੀਂ ਬੱਚਾ। ਪਰ ਬਾਬਾ ਜੀ ਗੱਲ ਸੁਣ ਲੈ, ਬੱਕਰੀਆਂ ਇਹ ਐ ਨਹੀਂ ਮਿਲਣੀਆਂ। ਜਿੱਥੇ ਮੈਂ ਤੈਨੂੰ ਕਿਹਾ ਸੀ ਨਾ, ਉੱਥੇ ਜੋ ਕੇ ਦੇਖ ਲੈ। ਤੀਰ ਨੂੰ, ਤੀਰ ਦੇ ਨਿਸ਼ਾਨੇ ਨੂੰ ਤੂੰ ਕੱਚਾ ਨਾ ਜਾਣ ਦੇ, ਸਿੰਨ ਕੇ ਢਿੱਡ 'ਚ ਮਾਰ ਉਹਦੇ।
ਸਾਰੇ ਜਾਨਵਰ ਨਵੇਂ ਨੇ ਬਾਬਾ।
ਉਹ ਖੜਾ ਹੈ, ਟੇਢੀ ਜੀ ਪੱਗ ਵਾਲਾ।
ਹੈ ਇੱਥੇ ਰੱਖ।
ਹਾਂ, ਤੇਰੇ ਕਿ ਹੈ। ਹਾਂ, ਤੈਨੂੰ ਲਿਆ ਇਹਦੇ। ਲੈ ਓਏ, ਕਰਦੇ ਆ ਬਾਬਾ।
ਕਰ ਦਿਓ, ਕਰ ਦਿਓ ਫਿਰ।
ਜੇ ਤਾਂ ਮੇਰੀ ਜ਼ਬਾਨ ਤੇ ਕੋਈ ਰਸਤੇ ਮੁੱਲ ਚਾੜੇਦਾ ਤਾਂ ਮੈਂ ਮੁੰਡੇ ਨੂੰ ਟੋਕਾਂ, ਸੌ ਕੁਛ ਕਹਿ ਲਿਆ ਮੁੰਡੇ ਨੂੰ, ਜਵਾਕ ਨੂੰ ਊਂ ਬੇਸ਼ਰਮ ਕਰਤਾ ਮੈਂ ਵਿਚਾਰਾ ਗੁਆਰ। ਇਹ ਤਾਂ ਬੰਦਾ ਹੀ ਨਰਮਾ ਨਹੀਂ, ਹੋਰ ਜਾਵੇ ਮੈਨੂੰ ਕੁੱਟ ਲੈ ਨੇਮ ਵਾਲਾ। ਧੱਕੇ ਮਾਰਨਾ ਨਾ ਕੁੱਟਣਾ ਨਾ ਲੋਟ ਹੈ ਜਵਾਕ। ਲੈ ਉਰੇ ਆ ਓਏ, ਕਿਹੜੇ ਪਿੰਡ ਦਾ ਤੂੰ? 13,000 ਨੂੰ ਬੱਕਰੀਆਂ ਹੋ ਗਈਆਂ।
ਨਹੀਂ ਹੁੰਦੀਆਂ ਜੀ।
ਹੋ ਗਈਆਂ।
17,000 ਨੂੰ ਬੱਕਰੀਆਂ ਆਉਣੀਆਂ ਤਾਇਆ। ਕਿਉਂ ਜੀ?
ਯਾਰ ਇਹ ਕੀ ਗੱਲ ਹੋ ਗਈ ਹੈ?
ਫੇਰ
ਦੇ ਦੇ।
ਸਾਨੂੰ ਪੱਲੋਂ ਪਾਉਂਦੀਆਂ ਨੇ, ਦੇ ਦਾਂਗੇ। ਖੜੇ ਹੀ ਆਪਾਂ ਵੇਚਣ ਵਾਸਤੇ ਆ ਇਹਨਾਂ ਨੂੰ। ਕਿਹੜਾ ਅੱਜ ਦਾ ਕੰਮ ਆ ਆਪਣਾ ਵੀ ਅੱਜ ਹੀ ਵੇਚ ਕੇ ਉਹ ਹੋ ਜਾਣਾ ਆ।
ਬਾਬਾ ਜੀ ਹੁਣ ਕੀ ਕਰਾਂ?
ਨਹੀਂ
ਜਾਨਵਰ ਵੀ ਸਾਰੇ ਵਧੀਆ ਨੇ, ਜਾਨਵਰ ਸਾਰੇ
ਸਾਫ਼ ਨੇ ਜਾਨਵਰ, ਸਾਫ਼ ਨੇ।
ਜਾਨਵਰ ਕੋਈ ਅਸੀਂ ਵੀ ਤਾਂ ਕੁੜੀਆਂ ਦੇ ਵਿੱਚੋਂ ਇਹਨਾਂ ਚੋਂ ਹੀ ਕਰਨਾ ਹੈ ਸਾਰਾ ਕੁਝ, ਠੀਕ ਹੈ।
ਨਵੇਂ ਨੇਗੇ। ਬਾਬਾ ਜੀ ਦੱਸੋ ਚੱਕਰ ਕੀ ਆ? ਦੇਖੋ ਸਾਰੇ ਜਾਨਵਰ, ਕੋਈ ਵੀ ਬੰਦਾ ਕਹਿ ਕੇ ਆ ਕੱਢੀ ਨਾ ਮਾਰਨ ਨੂੰ ਥੋੜੀ ਜਿਹੀ ਪਾਠਾ ਦੇਖੋ।
ਕੋਈ ਅਸੀਂ ਆਪਦੇ ਵਾਸਤੇ ਨਹੀਂ ਕਰਨਾ, ਸਿਰਫ ਆਪਦੇ ਵਾਸਤੇ ਕਰ ਰਹੇ ਆ।
ਕਿਉਂ ਜੀ?
ਇਹਦੇ ਥਾਂ ਦਿਖਾ ਚਰਨੇ ਪਹਿਲਾਂ, ਖੜ ਜਾ ਓਏ, ਫੜੀ ਤੈਨੂੰ ਤੂੰ ਖੋਲੀ ਤੈਨੂੰ ਚੈਲ।
ਇਹ ਕੋਈ ਚਰੋਰੀ ਨਹੀਂ ਹੈਗਾ ਆਪਾਂ ਨੂੰ। ਕਿਉਂ ਜੀ? ਕੱਲਾ ਕੱਲਾ ਜਾਨਵਰ ਚੈੱਕ ਕਰਕੇ ਲੈ ਕੇ ਜਾਇਓ ਬਾਬਾ ਜੀ ਤੁਸੀਂ।
ਖੜ ਜਾ ਯਾਰ।
ਕਿਉਂ ਜੀ? ਆਹ ਦੇਖੋ, ਕਿਸੇ ਬੱਕਰੀ ਦੇ ਥਣ 'ਚ ਫਾਲਟ ਹੋਵੇ ਉਹਦੀ ਵੀ ਜ਼ਿੰਮੇਵਾਰੀ ਆ।
ਨਾ, ਇਹ ਗੱਲ ਪੱਕੀ ਹੈ, ਫਲਟ ਨਹੀਂ ਹੈਗਾ।
ਕਿਉਂ ਜੀ? ਫੇਰ
ਨਵੀਆਂ ਪੱਠਾਂ ਨੇ, ਸਾਰਾ ਹੀ ਮਾਲ ਹੈ ਨਵਾਂ।
ਸਾਰੇ ਜਾਨਵਰ ਨਵੇਂ ਨੇ ਜੀ।
ਇੱਕ ਗੱਲ ਸੁਣ ਲਈ ਬਾਬਾ, ਸਾਰੀ ਮੰਡੀ 'ਚ ਗੇੜਾ ਕੱਢ ਕੇ ਉਰੇ ਦੁਬਾਰਾ ਵੀ ਆ ਜੀ। ਜਿਹੜੇ ਰੰਗ ਹੁਣ ਖੜੇ ਹੋਏ ਨੇ ਨਾ, ਉਹ ਚੁੱਪ ਯਾਰ, ਵੀਡੀਓ ਸਾਡੀ ਕਿਉਂ ਖਰਾਬ ਕਰਦਾ ਤੂੰ?
ਟਰਾਈ ਮਾਰ ਕੇ ਆ ਜਿਓ ਬਾਬਾ ਜੀ, ਕੋਈ ਗੱਲ ਨਹੀਂ।
ਨਾ ਦੀ ਬੱਕਰੀਆਂ ਲੈ ਜਾਂਦੀਆਂ ਨੂੰ। ਜਿਹੜਾ ਰੰਗ ਹੁਣ ਖੜਿਆ ਹੈ ਨਾ, ਦੁਨੀਆ ਤੇ ਮੇਲਾ ਲੱਗਿਆ ਹੈ। ਜਿਹੜੀ ਗੱਲ ਬਿੰਦਕ 'ਚ ਹੁਣ ਜ਼ਬਾਨ 'ਚੋਂ ਨਿਕਲ ਗਈ, ਫੇਰ ਨਹੀਂ ਨਿਕਲਣੀ। ਜਿਹੜੀ ਹਵਾ ਇਧਰੋਂ ਚੱਲ ਰਹੀ ਉਹ ਕੱਲ ਨੂੰ ਨਹੀਂ ਆਉਂਦੀ। ਅੱਜੇ ਆ ਗਈ, ਅੱਜ ਮੈਂ ਮਰ ਗਿਆ, ਅੱਜੇ ਫੂਕਿਆ ਜਾਊਂ ਸ਼ਾਮ ਤੱਕ, ਨਹੀਂ ਰਾਤ ਨੂੰ ਡੱਬੇ ਚਲਾਉਣਾ ਪਊਗਾ। ਖੇਚਲਾ ਕਿੰਨੀ ਹੋ ਗਈ ਮਾਨ ਸਾਹਿਬ ਤੈਨੂੰ ਵੀ ਛੇਤੀ ਗੋਹੇ ਇਕੱਠੇ ਕਰਕੇ ਮੈਨੂੰ ਅੱਗ ਲਾ ਦੋ, ਫੂਕ ਦੋ ਪਰਾਂ। ਇਹ ਜੱਬ ਮੈਨੂੰ ਵੱਢ ਦਣ ਦੇ ਕਿਤੇ ਫਿਰੇ ਫੇਰੇ ਮੇਲਾ ਨਹੀਂ ਜੁੜਨਾ। ਮੇਰੀ ਗੱਲ ਸੁਣ ਲੈ, ਤੈਨੂੰ ਮਰਵਾ ਕੇ ਨਹੀਂ ਰਾਜੀ, ਇਹ ਭਾ ਬੱਕਰੀਆਂ ਨਹੀਂ ਮਿਲਣੀਆਂ। ਸਾਰੀ ਮੰਡੀ 'ਚ ਜਾਇਆ 35,000, 40,000, 25,000, ਸਾਰੇ ਕਿਤੇ ਭਾਅ ਬਾਜ਼ਾਰ ਹੈ। ਪਰ ਮੈਂ ਤੇਰੀ ਗੱਲ ਤੇ ਬਾਬਾ ਜੀ ਫੁੱਲ ਚਾੜ ਕੇ ਰਾਜੀ ਹਾਂ। ਉਹ ਕਿਵੇਂ ਕਿਹਾ ਕਰਦੇ ਨੇ, ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾਂ ਭਰਿੰਡ ਬਣ ਕੇ, ਵੀ ਮੈਂ ਭਰਿੰਡ ਬਣ ਕੇ ਚਰਨੇ ਦੇ ਲੜੇ ਜਾਵਾਂ ਤਾਂ ਚੰਗੀ ਗੱਲ ਹੈ।
ਉਹ ਇਹਨਾਂ ਤੋਂ ਅਸੀਂ ਵੀ ਤਾਂ ਗਰੀਬ ਕੁੜੀਆਂ ਵਾਸਤੇ ਹੀ ਕਰਨਾ ਹੈ ਕੋਈ ਆਪ ਅਸੀਂ ਆਪਦੇ ਵਾਸਤੇ।
ਬਾਬਾ ਜੀ ਦੱਸਾਂ ਚੱਕਰ ਕੀ ਆ, ਮੇਰੀ ਗੱਲ ਸੁਣੋ ਜੀ, ਜੇ ਤਾਂ ਹੁੰਦੀਆਂ ਮੇਰੀਆਂ ਘਰ ਦੀਆਂ, ਮੈਂ ਤੁਹਾਨੂੰ ਇੱਕ ਬੱਕਰੀ ਐਂ ਫੜਾਉਂਦਾ ਸਾਰੀ ਸੰਗਤ ਦੇ ਵਿੱਚ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਠੀਕ ਹੈ, ਅਸੀਂ ਵੀ ਜੇ ਘਰ ਵਾਸਤੇ ਪਾਲਣੀਆਂ ਹੁੰਦੀਆਂ ਤਾਂ ਅਸੀਂ ਦੇ ਹੀ ਦਿੰਦੇ।
ਠੀਕ ਆ ਜੀ ਗੱਲ? ਮੇਰਾ ਆ ਮਾਲ ਮੁੱਲ ਦਾ, ਮੇਰੇ ਜਦੋਂ ਇਹ ਪੂਰੇ ਕਰ ਗਈਆਂ ਨਾ, ਮੈਂ ਤੁਹਾਨੂੰ ਕੰਨ ਫੜਾ ਦੂੰਗਾ। ਇਹ ਵੀ ਦੇਖੋ
ਅਸੀਂ ਤਾਂ ਦੇਖੋ, ਅਸੀਂ ਪਤਾ ਨਹੀਂ ਕਿੱਥੋਂ ਦੀ ਧੀ ਧਿਆਣੀ ਹੋਊਗੀ।
ਕਿਉਂ ਜੀ, ਆਹ ਚੱਕਰ ਆ।
ਠੀਕ ਹੈ, ਸਾਡਾ ਟਰਸਟ ਬਣਿਆ ਸਾਡੇ ਕੋਲ ਤਾਂ।
ਉਰੇ ਆ ਓਏ, ਛੱਡ ਸਾਰੀਆਂ ਗੱਲਾਂ, ਪਤਾ ਇਹ ਦਾਨ ਕਰਤੀਆਂ।
ਕਿਉਂ ਜੀ, ਇਹ ਗੱਲ ਨਹੀਂ ਹੁੰਦੀ ਹੈਗੀ ਬਾਬਾ ਜੀ ਉਹ।
ਉਰਾ ਉਰੇ ਆ, ਉਰੇ ਲੈ ਫੜੀਓ ਤੇ ਇਹਦੇ, ਉਰੇ ਆ।
ਨਹੀਂ ਨਹੀਂ, ਤੁਸੀਂ ਚੈੱਕ ਕਰ ਲਓ ਪਹਿਲਾਂ।
ਹਾਂ
ਬਾ ਹੋ ਗਈਆਂ ਚੈੱਕ ਬਾਬਾ ਜੀ, 13,000 ਮੈਂ ਲਾਇਆ।
ਕਿਉਂ ਜੀ,
ਹੁਣ ਤੂੰ ਦੇ ਦੱਦ ਨੂੰ ਵੜਦੀ ਆ ਪਰ
ਵੱਢਣ 'ਚ ਹੀ ਫਾਇਦਾ, ਫਿਰ ਐ ਕੱਚੀਆਂ ਪਿੱਲੀਆਂ ਨਾਲ ਬੱਕਰੀਆਂ ਨਹੀਂ ਮਿਲਣੀਆਂ ਤਾਇਆ,
ਪੂਰੀਆਂ 13,500 ਨੂੰ ਦੇ, ਹੋਰ ਕਿੱਥੇ ਹੋਣਗੀਆਂ?
ਨਹੀਂ ਹੁੰਦੀਆਂ। 14 ਨੂੰ ਵੀ ਨਹੀਂ ਆਉਣੀਆਂ ਹੈਗੀਆਂ, ਫਾਇਦਾ ਨਹੀਂ।
ਬਾ ਮੇਰੀ ਗੱਲ ਸੁਣਦਾ ਉਰਾ ਕਰ, ਹੋ ਗਈਆਂ ਲੈ 14 ਨੂੰ ਤਾਂ ਹੋ ਗਈਆਂ, ਹੋ ਗਈਆਂ 14 ਨਾਟੀਆਂ ਬਸ।
ਨਹੀਂ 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 ਹੋਣੀਆਂ ਹੀ ਨਹੀਂ ਮੈਨੂੰ, ਨਹੀਂ ਹੁੰਦੀਆਂ, ਨਹੀਂ ਹੁੰਦੀਆਂ। ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਯਾਰ ਮੰਨਿਆ ਕਰਤਾ ਆ, ਨਹੀਂ ਮੰਨ ਤੂੰ ਗੱਲ ਨੂੰ।
ਉਹ ਫੜ ਬਾਬਾ, ਫੜ ਲੈ, ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ। ਫੜ ਬਾਬਾ ਕੰਨ,
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ, ਆਪ ਨੂੰ ਪਾਉਂਦੀਆਂ ਨੇ ਪੱਲੋਂ। ਜਾਂ 16,000 ਨੂੰ ਬੱਕਰੀਆਂ ਲੈ ਜਾ ਬਸ, ਹੁਣ ਇਹ ਲਾਸਟ ਹੀ ਆ ਗੱਲ। ਕਿਉਂ ਜੀ ਫੇਰ?
ਓ ਖੜਜਾ ਬਾਬਾ ਮਰ ਜਾ,
ਖੜੇ ਖੜੇ ਹਾਂ ਭਾਈ ਦੇ
ਨਹੀਂ ਨਹੀਂ, ਕਿਉਂ ਜੀ, ਬੱਕਰੀਆਂ ਕਨੀ ਦਾ ਨਿਗਾ ਮਾਰ
ਓ ਖੜਜਾ ਮਰ ਜਾ, ਰੁਕ ਯਾਰ, ਤੂੰ ਦਿੰਦਾ ਨਹੀਂ।
ਤਾਇਆ ਮੈਨੂੰ ਮੇਰੀ
ਓਏ ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਲਿਆ।
ਉਹ ਗੱਲ ਤਾਂ ਸੁਣ ਲਾ ਮੇਰੀ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ ਪਹਿਲਾਂ, ਫੇਰ ਗੱਲ ਤਾਂ ਇਹ ਆ, ਜੇ ਅਗਲੇ ਨੂੰ ਪੁੱਗਣਗੀਆਂ ਫਾਇਦਾ ਕਿ ਆਪ ਨੂੰ ਘਾਟਾ ਪਾਉਂਦੀਆਂ ਨੇ ਤਾਇਆ।
ਉਰਾ ਕਰ, ਮੰਡੀ ਮੈਂ ਤੇ ਮੰਡੀ ਤੇ ਪਈ ਐ।
ਮੈਨੂੰ ਪੂਰੇ ਵੀ ਕਰਦੀਆਂ ਦਿਖਿਆ, ਮੈਂ ਜਦੇ ਫੜਾ ਦੂੰਗਾ।
ਮਰਦਾ
ਮਰਦੇ ਆ, ਹੋਰ ਕੀ ਹੈਗਾ ਹੋਰ।
ਜਮੀ ਮਰਦਾ ਜਾਂ 14.5 ਨੂੰ ਹੋ ਗਿਆ, ਫਟ ਹੋ ਗਈਆਂ ਬਾਈ। ਬਾਬੇ ਲਾ ਮੱਥੇ ਨਾਲ ਕੇਸ ਨੂੰ ਮੈਂ ਕੱਚਾ ਨਹੀਂ ਹੋਣ ਦਿੰਦਾ, ਬਰੀ ਕਰਕੇ ਤੋਰੂੰਗਾ।
ਲਾ ਬਾਬੇ ਨੂੰ
ਘੰਟਾ ਹੋ ਗਿਆ ਕਹਿੰਦਾ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ।
ਆ ਦਿਖਾ ਦੇ ਬਾਈ, ਕੱਲੀ ਕੱਲੀ ਬੱਕਰੀ ਦਿਖਾ ਦੇ।
ਸਵਾਦ ਕਾਹਦਾ ਆਊ ਸਾਨੂੰ ਫਿਰ? ਕੱਲੀ ਕੱਲੀ ਚੈੱਕ ਕਰ ਬਾਬਾ, ਮੈਂ ਤਾਂ ਫਿਰ ਕਰ ਲੂੰਗਾ ਦੁਬਾਰੇ, ਮੈਂ ਤਾਂ ਪਹਿਲਾਂ ਕਰ ਵੀ ਲਈਆਂ। ਜੇ ਕੋਈ ਮਾੜੀ ਹੋਵੇ ਹਜੇ ਵੀ ਕੱਢਦੀ।
ਲੈ ਦੇਖੀ ਬਾਬਾ ਜੀ ਇੱਧਰ
ਆ ਜਾ ਬਾਈ ਓਏ,
ਆ ਦੇਖੋ ਵੀਰੇ। ਲਓ ਜੀ। ਨਹੀਂ ਗਾਹਕ ਨੂੰ ਵੀ ਪਤਾ ਲੱਗੇ ਵੀਰੇ ਕਿਹੜੀਆਂ ਵੇਚੀਆਂ ਨੇ, ਠੀਕ ਆ ਜੀ ਗੱਲ।
ਸਹੀ ਹੈ, ਨਵੀਂ ਪੱਠ ਹੈ ਜਮਾ।
ਜੀ ਇੱਕ।
ਇਹਨਾਂ ਨੂੰ ਆਪਣੇ ਹੈ ਨਹੀਂ ਕਿ ਤੁਹਾਡੇ ਕੋਲ ਯਾਰ ਇੱਕ ਚ ਕਰ ਦਿੰਦੇ ਇਹਨਾਂ ਨੂੰ ਰੱਸਾ ਜਾਈ
ਕਿਵੇਂ ਜੀ?
ਬਾਬਾ ਛੱਡ, ਮੈਂ ਸੰਗੋਹ ਲਾ ਦੂੰਗਾ, ਮੈਂ ਸੰਗੋਹ ਲਾ ਕੇ ਨਿਸ਼ਾਨੀ ਲਾ ਦੂੰਗਾ, ਤੇਰੀ ਇੱਕ ਵੀ ਨਹੀਂ ਰੋਲਣ ਦਿੰਦਾ ਮੈਂ।
ਹੈ।
ਨਿਸ਼ਾਨੀ ਲਾ ਦਿੰਦੇ ਆ ਬਾਬਾ ਜੀ, ਕੋਈ ਗੱਲ ਨੀ। ਗੱਡੀ ਤੁਹਾਡੀ ਕਿੱਥੇ ਆ?
ਤੂੰ ਐ ਕਰ, ਤੇਰੇ ਕੈਂਚੀ ਹੈਗੀ ਹੈ?
ਲਾ ਦਿੰਦੇ ਆ।
ਟੱਕ ਲਾ ਟੱਕ।
ਬਾਹਲੀ ਗੱਲ ਆ ਭਾਈ, ਗੱਡੀ 'ਚ ਵਾੜ ਦਿੰਦੇ ਆ। ਹੋਰ ਦੱਸੋ ਫੜ ਫੜ ਕੇ।
ਸਾਡੀਆਂ ਤਾਂ ਬਾਈ ਗੱਡੀ 'ਚ ਵੜਦੇ।
ਕਿਉਂ ਜੀ, ਗੱਡੀ 'ਚ ਵਾੜ ਦਿੰਦੇ।
ਠੀਕ ਹੈ, ਅਦਲ ਬਦਲ ਹੋ ਗਈ, ਅਗਲੇ ਦੇ ਅੰਦਰ ਢਿੱਡ 'ਚ ਸ਼ੱਕ ਨਾ ਰਹੇ।
ਠੀਕ ਆ ਬਾਬਾ ਜੀ। ਨਹੀਂ, ਆ ਖੜੀ ਆ ਗੱਡੀ ਜੇ ਤੁਹਾਨੂੰ ਲੱਗ ਲੱਗ।
ਸਾਡੀ ਗੱਡੀ 'ਚ ਵੜ, ਇਹਨਾਂ ਦੀ ਗੱਡੀ 'ਚ ਵੜਵਾ ਦਿੰਦੇ ਆ।
ਹਾਂ, ਠੀਕ ਹੈ, ਠੀਕ ਹੈ,
ਲਓ ਜੀ, ਫੜੋ, ਕਰੋ ਝੋਲੀ ਕਰੋ ਬਾਬਾ ਜੀ।
ਬਾਬਾ ਜੀ ਇੱਧਰ ਮੂੰਹ ਕਰੋ, ਇੱਧਰ ਚੜਦੇ ਕਿ ਨਹੀਂ?
ਆ ਜਾਓ ਜਾਓ ਜੀ, ਮਾਲਕ ਕਿਰਪਾ ਕਰੇ।
1 ਰੁਪਿਆ ਹੈਗਾ ਤੇਰੇ ਟੁੱਟਿਆ, ਮੈਂ ਦਵਾਂ?
ਉਹ ਕੋਈ ਗੱਲ ਨਹੀਂ ਆ।
ਓਏ ਨਹੀਂ, ਖਾਲੀ ਝੋਲੀ 'ਚ ਰੱਸਾ ਨਾ ਪਾਈ, ਫੁੱਦੂ ਆ ਬਾਬਾ ਲੋਕ ਆ ਇਹ।
ਓਏ ਕਰ ਜਾ ਫਿਰ ਪਾ ਦਾਂਗੇ, ਆ ਤਾਂ ਫੜ ਲਾ।
ਹੈਗਾ ਤੇਰੇ 10 ਰੁਪਏ ਜੇ ਪਾ ਦੇ ਫਿਰ।
ਉਹ ਵੱਧ ਪਾਊਗਾ।
ਖਾਲੀ ਨਾ ਰੱਸਾ ਪਾਈ, ਇਹਦੀ ਝੋਲੀ ਭਰ। ਹੋਰ ਨੂੰ ਤਾਂ ਆਪਾਂ ਨਹੀਂ ਦਿੰਦੇ, ਬਾਬੇ ਨੂੰ ਤਾਂ ਦੇ। ਆਹਾ ਮੁੰਡਾ ਤਾਂ ਦਿਲ ਵਾਲਾ ਹੈ।
ਲਓ ਜੀ,
ਚੱਕ ਭਾਈ ਬਾਬਾ, ਤੈਨੂੰ ਰੱਬ ਵਾਧਾ ਕਰੇ। ਫੜ ਕੰਨ
ਲੈ ਲਿਆ, ਖੋਲ ਡਾਲਾ ਓਏ ਗੱਡੀ ਦਾ, ਲਿਆ ਫੜ ਲਿਆ ਉਹਨਾਂ ਬੱਕਰੀ।
ਚੱਕ ਓਏ।